ਉਹ ਚੰਗੇ ਮਾੜੇ ਟਾਈਮ ਸਦਾ ਚੜ੍ਹਦੀ ਕਲਾ, ਮੰਗਦੇ ਆ ਸਦਾ ਸਰਬੱਤ ਦਾ ਭਲਾ। ਘੱਟ ਗਿਣਤੀ ਐ ਤਾਂ ਵੀ ਮੂਹਰੇ ਹੁੰਦੇ ਆ, ਭਰ ਕੇ ਟਰਾਲੀਆਂ ਨੀ ਤੁਰੇ ਹੁੰਦੇ ਆ। ਜਦੋਂ ਕਿਤੇ ਮਾਰ ਪੈਂਦੀ ਆ ਨੀ ਲੱਖਾਂ ਤੇ, ਫੇਰ ਕੰਮ ਆਉਂਦੇ ਆ ਜਹਾਜ਼ ਜੱਟਾਂ ਦੇ, ਫੇਰ ਕੰਮ ਆਉਂਦੇ ਆ ਜਹਾਜ਼ ਜੱਟਾਂ ਦੇ। ਇਹ ਜੱਟਾਂ ਦੇ ਜਹਾਜ਼ ਜਦੋਂ ਵੀ ਮੁਸੀਬਤ ਪੈ ਜੇ, ਵੱਡੀਆਂ ਵੱਡੀਆਂ ਗੱਡੀਆਂ ਉਹ ਘਰਾਂ 'ਚ ਖਲੋਤੀਆਂ ਨੇ ਤੇ ਇਹ ਸੂਰਮੇ ਸਭ ਤੋਂ ਮੂਹਰੇ ਰਾਸ਼ਨ ਲੈ ਕੇ, ਤੇ ਹੁਣ ਰੇਤ ਹਟਾਉਣ ਦੀ ਵਾਰੀ ਹੈ, ਸਭ ਤੋਂ ਮੂਹਰੇ ਖੜੇ ਹੁੰਦੇ ਆ ਤੇ ਮੈਨੂੰ ਆਪਣੇ ਭਰਾਵਾਂ ਤੇ ਮਾਣ ਹੈ। ਪਿੰਡ ਪੱਖੋਕੇ, ਡਿਸਟ੍ਰਿਕਟ ਗੁਰਦਾਸਪੁਰ, ਨੀਅਰ ਕਰਤਾਰਪੁਰ ਕਾਰੀਡੋਰ ਖੜੇ ਆ ਔਰ ਮੇਰੇ ਇੱਕ ਵੀਡੀਓ ਪਾਉਣ ਤੇ ਸਾਡੇ ਪੰਜਾਬ ਦਾ ਯੂਥ, ਉਹ ਯੋਧੇ ਜਿਨ੍ਹਾਂ ਨੂੰ ਆਪਾਂ ਫੁਕਰੇ ਕਹਿ ਕੇ ਚੌੜੇ ਟਾਇਰ ਪਾ ਕੇ ਗੇੜੀਆਂ ਮਾਰਦੇ ਆ, ਪ੍ਰੋਪੇਗੈਂਡਾ ਕਰਕੇ ਭੰਡਿਆ ਜਾਂਦਾ। ਇਹ ਮੇਰੇ ਭਰਾ ਇੱਕ ਹਫ਼ਤੇ ਤੋਂ ਇੱਥੇ ਡਟੇ ਹੋਏ ਆ ਸਾਰੇ, ਔਰ ਜ਼ਿਆਦਾਤਰ ਇਹਨਾਂ ਚੋਂ ਡਿਸਟ੍ਰਿਕਟ ਲੁਧਿਆਣੇ ਤੋਂ, ਪਿੰਡ ਰੁੰਮੀ ਉਸ ਏਰੀਏ ਤੋਂ ਹੈ। ਡੀਜ਼ਲ ਵੀ ਆਪਣੇ ਪੱਲਿਓਂ ਫੂਕਦੇ ਆ ਤੇ ਦਿਨ ਰਾਤ ਇੱਥੇ ਮੱਛਰਾਂ ਦੇ ਵਿੱਚ, ਮੱਛਰਦਾਨੀਆਂ ਦੇ ਵਿੱਚ ਸੌਂਦੇ ਆ। ਪੰਜਾਬ ਦੇ ਯੂਥ ਦੇ ਅੱਗੇ, ਐਦਾਂ ਦੇ ਯੋਧਿਆਂ ਦੇ ਅੱਗੇ ਮੇਰਾ ਸਿਰ ਝੁਕਦਾ ਹੈ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਤਵੀਰ ਜੀ, ਇੱਧਰ ਵੀ ਬਾਈਆਂ ਨੂੰ ਦਿਖਾ ਦਿਓ ਜਿਹੜੇ ਪੰਜਾਬ ਨੂੰ ਭੰਡਿਆ ਜਾਂਦਾ। ਦੋਸਤੋ, ਸਾਰਿਆਂ ਦਾ ਦਿਲੋਂ ਧੰਨਵਾਦ ਔਰ ਸੱਚੀ ਮੈਂ ਪ੍ਰਾਊਡ ਫੀਲ ਕਰ ਰਿਹਾ ਤੁਹਾਡੇ ਸਾਰੇ ਤੇ। ਵਰਲਡ ਦੇ ਹਰ ਇੱਕ ਕੋਨੇ ਦੇ ਵਿੱਚ ਜਿੱਥੇ ਵੀ ਮੁਸੀਬਤ ਆਂਦੀ ਹੈ।